ਸਿੱਖ ਯੋਧੇ ਹਰੀ ਸਿੰਘ ਨਲਵਾ ਦਾ ਇੱਕ ਬੁੱਤ ਪਟਿਆਲਾ ਵਿਖੇ ਸਮਰਪਿਤ ਹੋਏਗਾ। ਸਿੱਖ ਇਤਿਹਾਸ ਦੇ ਬਾਰੇ ਦੱਸਿਆ ਜਾਵੇ, ਉਸ ਕਰਕੇ ਹਰੀ ਸਿੰਘ ਨਲਵਾ ਦਾ ਜਿਹੜਾ ਕਿ ਬੁੱਤ ਲਗਾਇਆ ਜਾ ਰਿਹਾ ਹੈ। ਤਸਵੀਰਾਂ ਦੇਖ ਰਹੇ ਹੋ, ਸਾਰੀ ਜਿਹੜੀ ਕਿ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਚਾਰ ਤਰੀਕ ਨੂੰ ਇਸ ਦਾ ਜਿਹੜਾ ਕਿ ਲੋਕਾਂ ਨੂੰ ਸਮਰਪਿਤ ਕੀਤਾ ਜਾਵੇਗਾ। ਤੁਸੀਂ ਹੁਣ ਵੀ ਦੇਖ ਰਹੇ ਹੋ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਬੁੱਤ ਜਿਹੜਾ ਕਿ ਪਟਿਆਲਾ ਤੋਂ ਜਦੋਂ ਫੁਹਾਰਾ ਚੌਂਕ ਤੋਂ ਐਨ I S ਤੋਂ ਜਾਂਦੇ ਹਾਂ ਤਾਂ ਰਾਘੋ ਮਾਜਰਾ ਪੁਲੀ ਤੇ ਇਹ ਤਿਆਰ ਕੀਤਾ ਗਿਆ। ਸੋ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਸਿੱਖ ਯੋਧੇ ਹਰੀ ਸਿੰਘ ਨਲਵਾ ਦਾ ਇਹ ਬੁੱਤ ਹੈ, ਜੋ ਕਿ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਬਹੁਤ ਕੁਝ ਸਿੱਖ ਇਤਿਹਾਸ ਬਾਰੇ ਪਤਾ ਚੱਲੇਗਾ, ਕਿਉਂਕਿ ਇਹ ਜੋ ਬੁੱਤ ਹੈ ਇਹ ਪਟਿਆਲੇ ਦੀ ਲੋਕਾਂ ਨੂੰ ਇੱਕ ਪਟਿਆਲੇ ਦੇ ਲੋਕਾਂ ਨੇ ਵਿਧਾਇਕ ਨੂੰ ਇੱਕ ਮੰਗ ਕੀਤੀ ਕਿ ਹਰੀ ਸਿੰਘ ਨਲਵਾ ਦਾ ਬੁੱਤ ਪਟਿਆਲਾ ਵਿਖੇ ਲਗਾਇਆ ਜਾਵੇ, ਜਿਸ ਤਹਿਤ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਔਰ ਪ੍ਰਸ਼ਾਸਨ ਵੱਲੋਂ ਇਹ ਬੁੱਤ ਜਿਹੜਾ ਕਿ ਲਗਾ ਦਿੱਤਾ। ਪੂਰੀ ਤਿਆਰੀ ਹੋ ਚੁੱਕੀ ਹੈ, ਪਰ ਜਿਸ ਦਾ ਉਦਘਾਟਨ ਹੁਣ ਸ਼ੁੱਕਰਵਾਰ ਨੂੰ ਚਾਰ ਤਰੀਕ ਨੂੰ ਕੀਤਾ ਜਾਵੇਗਾ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ। ਤਸਵੀਰਾਂ ਦੇਖ ਰਹੇ ਹੋ, ਸਾਰੀ ਜਿਹੜੀ ਕਿ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਚਾਰ ਤਰੀਕ ਨੂੰ ਇਸ ਦਾ ਜਿਹੜਾ ਕਿ ਲੋਕਾਂ ਨੂੰ ਸਮਰਪਿਤ ਕੀਤਾ ਜਾਵੇਗਾ। ਤੁਸੀਂ ਹੁਣ ਵੀ ਦੇਖ ਰਹੇ ਹੋ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਬੁੱਤ ਜਿਹੜਾ ਕਿ ਪਟਿਆਲਾ ਤੋਂ ਜਦੋਂ ਫੁਹਾਰਾ ਚੌਂਕ ਤੋਂ ਐਨ I S ਤੋਂ ਜਾਂਦੇ ਹਾਂ ਤਾਂ ਰਾਘੋ ਮਾਜਰਾ ਪੁਲੀ ਤੇ ਇਹ ਤਿਆਰ ਕੀਤਾ ਗਿਆ। ਸੋ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਸਿੱਖ ਯੋਧੇ ਹਰੀ ਸਿੰਘ ਨਲਵਾ ਦਾ ਇਹ ਬੁੱਤ ਹੈ, ਜੋ ਕਿ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਬਹੁਤ ਕੁਝ ਸਿੱਖ ਇਤਿਹਾਸ ਬਾਰੇ ਪਤਾ ਚੱਲੇਗਾ, ਕਿਉਂਕਿ ਇਹ ਜੋ ਬੁੱਤ ਹੈ ਇਹ ਪਟਿਆਲੇ ਦੀ ਲੋਕਾਂ ਨੂੰ ਇੱਕ ਪਟਿਆਲੇ ਦੇ ਲੋਕਾਂ ਨੇ ਵਿਧਾਇਕ ਨੂੰ ਇੱਕ ਮੰਗ ਕੀਤੀ ਕਿ ਹਰੀ ਸਿੰਘ ਨਲਵਾ ਦਾ ਬੁੱਤ ਪਟਿਆਲਾ ਵਿਖੇ ਲਗਾਇਆ ਜਾਵੇ, ਜਿਸ ਤਹਿਤ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਔਰ ਪ੍ਰਸ਼ਾਸਨ ਵੱਲੋਂ ਇਹ ਬੁੱਤ ਜਿਹੜਾ ਕਿ ਲਗਾ ਦਿੱਤਾ। ਪੂਰੀ ਤਿਆਰੀ ਹੋ ਚੁੱਕੀ ਹੈ, ਪਰ ਜਿਸ ਦਾ ਉਦਘਾਟਨ ਹੁਣ ਸ਼ੁੱਕਰਵਾਰ ਨੂੰ ਚਾਰ ਤਰੀਕ ਨੂੰ ਕੀਤਾ ਜਾਵੇਗਾ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ। ਤਸਵੀਰਾਂ ਦੇਖ ਰਹੇ ਹੋ, ਸਾਰੀ ਜਿਹੜੀ ਕਿ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਚਾਰ ਤਰੀਕ ਨੂੰ ਇਸ ਦਾ ਜਿਹੜਾ ਕਿ ਲੋਕਾਂ ਨੂੰ ਸਮਰਪਿਤ ਕੀਤਾ ਜਾਵੇਗਾ। ਤੁਸੀਂ ਹੁਣ ਵੀ ਦੇਖ ਰਹੇ ਹੋ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਬੁੱਤ ਜਿਹੜਾ ਕਿ ਪਟਿਆਲਾ ਤੋਂ ਜਦੋਂ ਫੁਹਾਰਾ ਚੌਂਕ ਤੋਂ ਐਨ I S ਤੋਂ ਜਾਂਦੇ ਹਾਂ ਤਾਂ ਰਾਘੋ ਮਾਜਰਾ ਪੁਲੀ ਤੇ ਇਹ ਤਿਆਰ ਕੀਤਾ ਗਿਆ। ਸੋ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਸਿੱਖ ਯੋਧੇ ਹਰੀ ਸਿੰਘ ਨਲਵਾ ਦਾ ਇਹ ਬੁੱਤ ਹੈ, ਜੋ ਕਿ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਬਹੁਤ ਕੁਝ ਸਿੱਖ ਇਤਿਹਾਸ ਬਾਰੇ ਪਤਾ ਚੱਲੇਗਾ, ਕਿਉਂਕਿ ਇਹ ਜੋ ਬੁੱਤ ਹੈ ਇਹ ਪਟਿਆਲੇ ਦੀ ਲੋਕਾਂ ਨੂੰ ਇੱਕ ਪਟਿਆਲੇ ਦੇ ਲੋਕਾਂ ਨੇ ਵਿਧਾਇਕ ਨੂੰ ਇੱਕ ਮੰਗ ਕੀਤੀ ਕਿ ਹਰੀ ਸਿੰਘ ਨਲਵਾ ਦਾ ਬੁੱਤ ਪਟਿਆਲਾ ਵਿਖੇ ਲਗਾਇਆ ਜਾਵੇ, ਜਿਸ ਤਹਿਤ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਔਰ ਪ੍ਰਸ਼ਾਸਨ ਵੱਲੋਂ ਇਹ ਬੁੱਤ ਜਿਹੜਾ ਕਿ ਲਗਾ ਦਿੱਤਾ। ਪੂਰੀ ਤਿਆਰੀ ਹੋ ਚੁੱਕੀ ਹੈ, ਪਰ ਜਿਸ ਦਾ ਉਦਘਾਟਨ ਹੁਣ ਸ਼ੁੱਕਰਵਾਰ ਨੂੰ ਚਾਰ ਤਰੀਕ ਨੂੰ ਕੀਤਾ ਜਾਵੇਗਾ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।